ਅਤੇ ਹੁਣ ਖਬਰਾਂ ਵਿਸਥਾਰ ਨਾਲ। ਲਾਰੈਂਸ ਰੋਡ ਤੇ ਸਥਿਤ ਕਾਨਾ ਸਵੀਟਸ ਅਤੇ ਹੋਟਲ ਸੈਂਡੋਸ, ਜਿੱਥੇ ਰੋਜ਼ਾਨਾ ਲੱਖਾਂ ਰੁਪਏ ਦੀ ਵਿਕਰੀ ਹੁੰਦੀ ਹੈ, ਪਰ ਇੱਥੇ ਗਾਹਕਾਂ ਲਈ ਕੋਈ ਵੀ ਪਾਰਕਿੰਗ ਦੀ ਵਿਵਸਥਾ ਨਹੀਂ ਕੀਤੀ ਗਈ। ਰੋਜ਼ ਦੇ ਰੋਜ਼ ਇੱਥੇ ਇੰਨਾ ਭਾਰੀ ਰਸ਼ ਹੋ ਜਾਂਦਾ ਹੈ ਕਿ ਸੜਕਾਂ ਤੇ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਹਨ, ਗੱਡੀਆਂ ਜਾਮ ਵਿੱਚ ਫਸ ਜਾਂਦੀਆਂ ਹਨ ਅਤੇ ਆਮ ਆਵਾਜਾਈ ਠੱਪ ਹੋ ਜਾਂਦੀ ਹੈ। ਸਵਾਲ ਇਹ ਉੱਠਦਾ ਹੈ, ਕਿੱਥੇ ਹੈ ਟ੍ਰੈਫਿਕ ਪੁਲਿਸ? ਕਿੱਥੇ ਹਨ ਨਗਰ ਨਿਗਮ ਦੇ ਅਧਿਕਾਰੀ ਜਿਨ੍ਹਾਂ ਨੇ ਕਾਨਾ ਸਵੀਟਸ ਦਾ ਨਕਸ਼ਾ ਪਾਸ ਕੀਤਾ? ਕਿੱਥੇ ਹੈ ਉਹ ਐਮਟੀਪੀ ਅਧਿਕਾਰੀ? ਇਹ ਸਾਫ਼ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਦੀ ਚੁੱਪ ਨੇ ਇੱਥੇ ਅੰਧੇਰ ਨਗਰੀ ਚੌਪਟ ਰਾਜੇ ਵਾਲੀ ਹਾਲਤ ਬਣਾਈ ਹੋਈ ਹੈ। ਇੱਕ ਪਾਸੇ ਦੁਕਾਨ ਰੋਜ਼ਾਨਾ ਲੱਖਾਂ ਦੀ ਕਮਾਈ ਕਰ ਰਹੀ ਹੈ, ਦੂਜੇ ਪਾਸੇ ਆਮ ਲੋਕ ਟ੍ਰੈਫਿਕ ਵਿੱਚ ਪਿਛੜ ਰਹੇ ਹਨ। ਜੇਕਰ ਇੰਨੀ ਵੱਡੀ ਵਿਕਰੀ ਹੁੰਦੀ ਹੈ ਤਾਂ ਕੀ ਦੁਕਾਨਦਾਰ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਆਪਣੀ ਜਗ੍ਹਾ ਤੇ ਪਾਰਕਿੰਗ ਦੀ ਵਿਵਸਥਾ ਕਰੇ? ਸ਼ਹਿਰ ਦੀ ਟ੍ਰੈਫਿਕ ਵਿਵਸਥਾ ਦੀ ਇੱਜ਼ਤ ਬਚਾਉਣ ਲਈ ਜਾਂ ਤਾਂ ਨਗਰ ਨਿਗਮ ਨੂੰ ਹੁਣ ਜਾਗਣਾ ਪਵੇਗਾ ਜਾਂ ਫਿਰ ਲੋਕਾਂ ਨੂੰ ਆਪਣੀ ਆਵਾਜ਼ ਉਠਾਉਣੀ ਪਏਗੀ। ਜ਼ਿਕਰਯੋਗ ਹੈ ਕਿ ਲਾਰੈਂਸ ਰੋਡ ਤੇ ਹੋਰ ਵੀ ਕਈ ਸ਼ੋਰੂਮ ਅਤੇ ਕਮਰਸ਼ੀਅਲ ਅਦਾਰੇ ਇਹੋ ਜਿਹੇ ਹਨ ਜਿਨ੍ਹਾਂ ਕੋਲ ਆਪਣਾ ਪਾਰਕਿੰਗ ਸਪੌਟ ਨਹੀਂ ਹੈ, ਜਿਸ ਕਾਰਨ ਉੱਥੇ ਆਉਣ ਵਾਲੇ ਲੋਕਾਂ ਨੂੰ ਆਪਣੀਆਂ ਗੱਡੀਆਂ ਬਾਹਰ ਸੜਕਾਂ ਤੇ ਹੀ ਖੜੀਆਂ ਕਰਨੀਆਂ ਪੈਂਦੀਆਂ ਹਨ, ਜਿਸ ਨਾਲ ਟ੍ਰੈਫਿਕ ਜਾਮ ਲੱਗ ਜਾਂਦਾ ਹੈ।
ਸ਼ਹਿਰ ਦੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਭਾਵੇਂ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਤੁਸੀਂ ਦੇਖਦੇ ਹੋ ਏਡੀਸੀਪੀ ਟ੍ਰੈਫਿਕ ਮੈਡਮ ਅਮਨਦੀਪ ਕੌਰ ਆਪਣੀ ਟੀਮ ਨਾਲ ਹਮੇਸ਼ਾ ਸੜਕਾਂ ਤੇ ਹੁੰਦੇ ਹਨ। ਲੇਕਿਨ ਸ਼ਹਿਰ ਦੀਆਂ ਕੁਝ ਐਸੀਆਂ ਥਾਵਾਂ ਨੇ, ਕੁਝ ਐਸੇ ਰੋਡ ਨੇ ਜਿੱਥੇ ਹਜੇ ਵੀ ਲੋਕਾਂ ਵੱਲੋਂ ਰੋਂਗ ਪਾਰਕਿੰਗ ਕਰ ਟ੍ਰੈਫਿਕ ਨੂੰ ਡਿਸਟਰਬ ਕੀਤਾ ਜਾ ਰਿਹਾ ਹੈ। ਮਸਲਨ ਜਿਵੇਂ ਤੁਸੀਂ ਦੇਖ ਸਕਦੇ ਹੋ, ਅੱਗੇ ਵੀ ਆਪਾਂ ਇਹ ਖਬਰਾਂ ਪ੍ਰਸਾਰਿਤ ਕਰ ਚੁੱਕੇ ਹਾਂ, ਲਾਰੈਂਸ ਰੋਡ ਤੇ ਕੁਝ ਮਿਠਾਈ ਦੀਆਂ ਫੇਮਸ ਦੁਕਾਨਾਂ ਹਨ, ਪੂੜੀਆਂ ਦੀਆਂ, ਔਰ ਕੁਝ ਹੋਟਲ ਨੇ ਜਿਨ੍ਹਾਂ ਕੋਲ ਪ੍ਰੋਪਰ ਪਾਰਕਿੰਗ ਸਪੇਸ ਨਹੀਂ ਹਨ ਔਰ ਸਾਰੀ ਜਿਹੜੀ ਉਹਨਾਂ ਕੋਲ ਗ੍ਰਾਹਕ ਕਸਟਮਰ ਆਉਂਦੇ ਹਨ, ਉਹਨਾਂ ਦੀਆਂ ਗੱਡੀਆਂ ਪਾਰਕ ਹੁੰਦੀਆਂ ਨੇ ਸੜਕਾਂ ਤੇ। ਵੈਲੇ ਪਾਰਕਿੰਗ ਵੀ ਹੈ ਹੋਟਲ ਕੋਲ, ਲੇਕਿਨ ਉਸ ਦਾ ਕੋਈ ਫਾਇਦਾ ਨਹੀਂ ਹੈ। ਸੋ ਇਸ ਨਾਲ ਟ੍ਰੈਫਿਕ ਬਹੁਤ ਜ਼ਿਆਦਾ ਡਿਸਟਰਬ ਹੁੰਦੀ ਹੈ ਔਰ Fastway ਨਿਊਜ਼ ਟੀਮ ਦੀ ਹਮੇਸ਼ਾ ਇਹੋ ਕੋਸ਼ਿਸ਼ ਰਹਿੰਦੀ ਹੈ ਕਿ ਇਹੋ ਜਿਹੀਆਂ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਸੰਬੰਧਿਤ ਵਿਭਾਗ ਦੇ ਧਿਆਨ ਵਿੱਚ ਲਿਆ ਕੇ ਇਹਨਾਂ ਦਾ ਨਿਪਟਾਰਾ ਕਰਾਇਆ ਜਾਵੇ। ਸੋ ਅਸੀਂ ਇੱਕ ਵਾਰ ਫੇਰ ਸ਼ਹਿਰ ਵਾਸੀਆਂ ਵੱਲੋਂ ਇਹ ਅਪੀਲ ਕਰਦੇ ਹਾਂ ਸੰਬੰਧਿਤ ਵਿਭਾਗ ਨੂੰ, ਖਾਸ ਕਰ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਨੂੰ, ਕਿ ਇਸ ਜਗ੍ਹਾ ਵੱਲ ਧਿਆਨ ਦੇ ਕੇ ਇੱਥੋਂ ਦੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਇਸ ਰੋਂਗ ਪਾਰਕਿੰਗ ਵੱਲ ਧਿਆਨ ਦੇ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਇੱਥੋਂ ਦੀ ਟ੍ਰੈਫਿਕ ਨੂੰ ਸੁਚਾਰੂ ਬਣਾਇਆ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।